ਦੋ ਦਿਨ ਪਹਿਲਾਂ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਬੱਸ ਸੜਕ ਹਾਦਸੇ ਦਾ ਸ਼ਿਕਾਰ ਹੋ ਗਈ ਸੀ ਤੇ ਇਸ ਦੇ ਵਿੱਚ ਤਿੰਨ ਕਿਸਾਨ ਔਰਤਾਂ ਦੀ ਮੌਤ ਹੋ ਗਈ ਸੀ। ਤਾਂ ਹੁਣ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਬਠਿੰਡਾ ਅਤੇ ਬਰਨਾਲਾ ਦੇ ਡੀਸੀ ਦਫ਼ਤਰਾਂ ਦੇ ਵਿੱਚ ਪੱਕਾ ਮੋਰਚਾ ਲਗਾ ਲਿਆ ਹੈ ਤੇ ਮੰਗ ਕੀਤੀ ਹੈ ਕਿ ਮ੍ਰਿਤਕ ਕਿਸਾਨ ਔਰਤਾਂ ਦੇ ਪਰਿਵਾਰਕ ਮੈਂਬਰਾਂ ਨੂੰ 10-10 ਲੱਖ ਰੁਪਏ ਮੁਆਵਜ਼ਾ ਅਤੇ ਉਹਨਾਂ ਦੇ ਇੱਕ ਪਰਿਵਾਰਕ ਮੈਂਬਰ ਨੂੰ ਸਰਕਾਰੀ ਨੌਕਰੀ ਤੇ ਗੰਭੀਰ ਜ਼ਖਮੀਆਂ ਦੇ ਇਲਾਜ ਦੇ ਲਈ 5 ਲੱਖ ਰੁਪਏ ਦਾ ਮੁਆਵਜ਼ਾ ਸਰਕਾਰ ਵੱਲੋਂ ਦਿੱਤਾ ਜਾਵੇ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਜਦੋਂ ਤੱਕ ਉਹਨਾਂ ਦੀਆਂ ਇਹ ਮੰਗਾਂ ਪੂਰੀਆਂ ਨਹੀਂ ਹੋਣਗੀਆਂ, ਉਹਨਾਂ ਦਾ ਇਹ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੇਗਾ ਤੇ ਬਠਿੰਡਾ ਤੇ ਬਰਨਾਲਾ ਦੇ ਡਿਪਟੀ ਕਮਿਸ਼ਨਰ ਦਫ਼ਤਰਾਂ ਦੇ ਵਿੱਚ ਉਹਨਾਂ ਦੇ ਇਹ ਪੱਕੇ ਮੋਰਚੇ ਇਸੇ ਤਰ੍ਹਾਂ ਜਾਰੀ ਰਹਿਣਗੇ।
ਪੱਕਾ ਮੋਰਚਾ ਲੱਗਿਆ, ਇਕੱਲੇ ਬਰਨਾਲੇ ਨਹੀਂ, ਦੋ ਜ਼ਿਲ੍ਹਿਆਂ 'ਚ ਲੱਗਿਆ, ਬਠਿੰਡੇ ਤੇ ਬਰਨਾਲੇ। ਇਹ ਜੋ 4 ਤਰੀਕ ਨੂੰ ਢਹਾਣੇ ਰੈਲੀ ਸੀ, ਉਹਦੇ 'ਚ ਜਾਂਦੇ ਸਮੇਂ ਕੋਠਾ ਗੁਰੂ ਦੀ ਬੱਸ ਦਾ ਹਾਦਸਾ ਬਰਨਾਲੇ ਹੰਡਿਆਏ ਪੁਲ ਤੇ ਵਾਪਰਿਆ, ਜਿਹਦੇ ਵਿੱਚ ਤਿੰਨ ਔਰਤਾਂ ਦੀ ਜਾਨ ਗਈ ਹੈ, 33-34 ਬੰਦੇ ਜ਼ਖਮੀ ਹੋਏ ਆ, ਜਿਹਦੇ ਚੋਂ 7-8 ਬੰਦੇ ਗੰਭੀਰ ਜ਼ਖਮੀ ਹੈ। ਜਿਹੜਾ ਇੱਕ ਆਗੂ ਹੈ ਬਸੰਤ ਕੋਠਾ, ਉਹ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈ। ਉਹ ਮੰਗਾਂ ਨੂੰ ਲੈ ਕੇ ਜੋ ਅਸੀਂ ਪਹਿਲਾਂ ਮਨਵਾਈ ਹੋਈ ਮੰਗ ਹੈ ਸਾਡੀ ਕਿ ਮ੍ਰਿਤਕਾਂ ਦੇ ਪਰਿਵਾਰ ਨੂੰ 10 ਲੱਖ ਮੁਆਵਜ਼ਾ, ਇੱਕ ਸਰਕਾਰੀ ਨੌਕਰੀ, ਉਹਨਾਂ ਦਾ ਸਾਰਾ ਕਰਜ਼ਾ ਮਾਫ ਮ੍ਰਿਤਕਾਂ ਵਾਸਤੇ ਹੈ। ਜਿਹੜੇ ਗੰਭੀਰ ਜ਼ਖਮੀ ਆ ਉਹਨਾਂ ਵਾਸਤੇ 5 ਲੱਖ, ਜਿਹੜੇ ਨਾਰਮਲ ਜ਼ਖਮੀ ਆ ਉਹਨਾਂ ਵਾਸਤੇ 2 ਲੱਖ ਮੁਆਵਜ਼ਾ। ਇਹ ਮੰਗਾਂ ਨੂੰ ਲੈ ਕੇ ਸਾਡਾ ਮੁਆਵਜ਼ਾ। ਕੱਲ੍ਹ ਵੀ ਪ੍ਰਸ਼ਾਸਨ ਨਾਲ ਸਾਰਾ ਦਿਨ ਗੱਲ ਚੱਲੀ ਹੈ, ਪਰਸੋਂ ਵੀ ਚੱਲੀ ਹੈ ਤੇ ਲਗਾਤਾਰ ਟਾਲ ਮਟੋਲ ਦੀ ਨੀਤੀ ਹੈ। ਪਰ ਇਹ ਪ੍ਰਸ਼ਾਸਨ ਯਾਦ ਰੱਖੇ ਵੀ ਇਹ ਮੰਗਾਂ ਮਨਵਾ ਕੇ ਉੱਠਾਂਗੇ। ਇਹ ਪੱਕੇ ਮੋਰਚੇ ਆ ਦੋਨੇ ਥਾਈਂ, ਇਹ ਕਈ ਦਿਨ ਲੱਗਦੇ ਆ, ਔਰਤ ਬੀਬੀ ਦੀਆਂ ਲਾਸ਼ਾਂ ਕਈ ਦਿਨ ਪਈਆਂ ਰਹਿੰਦੀਆਂ, ਪਰਿਵਾਰ ਡਟੇ ਹੋਏ ਐ ਤੇ ਲੜਾਂਗੇ ਤੇ ਮੁਆਵਜ਼ਾ ਲੈ ਕੇ ਰਹਾਂਗੇ।
ਪਿਛਲੇ ਦਿਨਾਂ ਵਿੱਚ 4 ਜਨਵਰੀ ਨੂੰ ਟੋਹਾਣਾ ਦੀ ਮੰਡੀ ਵਿੱਚ ਜਾ ਰਹੇ ਸਾਡੇ ਕੋਠਾ ਗੁਰੂ ਦੇ ਬਠਿੰਡਾ ਜ਼ਿਲ੍ਹੇ ਦੀਆਂ ਔਰਤਾਂ ਦੀ ਮੌਤ ਹੋਈ ਆ। ਤਿੰਨ ਔਰਤਾਂ ਮੌਕੇ ਤੇ ਜਿਨ੍ਹਾਂ ਦੀ ਮੌਤ ਹੋ ਗਈ ਆ ਤੇ ਕੁਝ ਸਾਡੇ ਜਿਹੜੇ ਆਗੂ ਮਾਵਾਂ ਭੈਣਾਂ ਤੇ ਸਾਡੇ ਕਿਸਾਨ ਵੀਰ ਆ, ਉਹ ਗੰਭੀਰ ਹਾਲਤ ਦੇ ਵਿੱਚ ਜ਼ਖਮੀ ਆ। ਕੁਝ ਸਾਡੇ ਜਿਹੜੇ ਪੇਸ਼ੈਂਟ ਨੇ ਉਹ ਬਠਿੰਡੇ ਦੇ ਹਸਪੀਟਲ 'ਚ ਆ, ਕੁਛ ਬਰਨਾਲੇ ਦੇ ਵਿੱਚ ਆ, ਕੁਛ ਪਟਿਆਲੇ ਦੇ ਵਿੱਚ ਰੈਫਰ ਕੀਤੇ ਵੇ ਆ। ਜਿਹੜੀਆਂ ਸਾਡੀਆਂ ਡੈੱਡ ਬੋਡੀਆਂ ਨੇ ਉਹ ਬਰਨਾਲਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਨੇ। ਅਸੀਂ ਓਨਾ ਚਿਰ ਉਹਨਾਂ ਦਾ ਸੰਸਕਾਰ ਸਾਡੀਆਂ ਸ਼ਹੀਦ ਮਾਵਾਂ ਦਾ ਨਹੀਂ ਕਰਦੇ ਜਿੰਨਾ ਚਿਰ ਜੋ ਸਾਡੀਆਂ ਮੰਗਾਂ ਨੇ, ਜਿਨ੍ਹਾਂ ਦੀ ਮੌਤ ਹੋਈ ਆ ਉਹਨਾਂ ਦੇ ਪਰਿਵਾਰਾਂ ਨੂੰ ਸਰਕਾਰੀ, ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਤੇ 10 ਲੱਖ ਦਾ ਮੁਆਵਜ਼ਾ, ਜਿਹੜੇ ਸਾਡੇ ਜ਼ਿਆਦਾ ਗੰਭੀਰ ਜ਼ਖਮੀ ਨੇ 5-5 ਲੱਖ ਦਾ ਮੁਆਵਜ਼ਾ ਉਹਨਾਂ ਨੂੰ, ਜਿਹੜੇ ਫੱਟੜ ਨੇ 2-2 ਲੱਖ ਦਾ ਉਹਨਾਂ ਦਾ ਮੁਆਵਜ਼ਾ। ਇਹ ਜਿਹੜੀਆਂ ਜਿੰਨਾ ਚਿਰ ਸਾਡੀਆਂ ਮੰਗਾਂ ਨੇ, ਜਿਹੜੇ ਸਾਡੇ ਦੋ ਥਾਵਾਂ ਤੇ ਡੀਸੀ ਹੈੱਡਕੁਆਟਰਾਂ ਤੇ ਪੱਕੇ ਮੋਰਚੇ ਲੱਗ ਚੁੱਕੇ ਨੇ, ਤੇ ਬਠਿੰਡੇ ਦਾ ਡੀਸੀ ਹੈੱਡਕੁਆਟਰ ਤੇ ਬਰਨਾਲੇ ਦਾ, ਇਹ ਮੋਰਚੇ ਉਹਨਾਂ ਚਿਰ ਜਿਉਂਦੀ ਤਿਉਂ ਇੱਥੇ ਕੱਟ ਵਧਣੇ ਆ।
Jagbani ਟੀਵੀ ਲਈ ਵਿਨੀਤ ਸ਼ਰਮਾ ਦੀ ਰਿਪੋਰਟ।